ਲੋਕਾਂ ਦੇ ਵਿੱਚ ਉਸ ਵੇਲੇ ਇੱਕ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਦੋਂ ਗੁਰਦੁਆਰਾ ਦੇ ਸੇਵਾਦਾਰ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਟੱਪ ਦਿੱਤੀਆਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹਰਮੋਨੀਅਮ ਸਿੱਖਣਾ ਆਉਂਦੀ ਇੱਕ ਨਾਬਾਲਗ ਲੜਕੀ ਦੇ ਨਾਲ ਛੇੜਛਾੜ ਕੀਤੀ ਐ ਤੇ ਬੱਚੀ ਨੇ ਘਰ ਆ ਕੇ ਆਪਣੇ ਮਾਪਿਆਂ ਨੂੰ ਸਾਰੀ ਘਟਨਾ ਦੱਸੀ ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਦੇ ਵਿੱਚ ਵੀ ਗੁੱਸੇ ਦੀ ਲਹਿਰ ਦੌੜ ਗਈ ਤੇ ਗੁਰਦੁਆਰਾ ਸਾਹਿਬ ਦੇ ਬਾਹਰ ਪਹੁੰਚੇ ਅਤੇ આરોપી ਸੇਵਾਦਾਰ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਵੀਡੀਓ हा <small> बढ़िया ਸੀ ਬਾਬਾ ਜੀ ਨੇ ਮੈਨੂੰ ਹੰਦੇ ਬਾਏ ਮੈਂ ਹੰਦੇ ਗਈ ਉਹਨੇ ਮੂੰਹ ਜੂ ਮੂੰਹ ਪਾ ਕੇ ਸ਼ਕਤੀ ਨੂੰ ਹੱਥ ਲਾਇਆ ਬਾਬਾ ਜੀ ਨੇ ਬਾਬੇ ਜੀ ਦਾ ਨਾਮ ਪਤਾ ਕੀ ਹੈ ਨਹੀਂ ਅੱਛਾ ਕਿੰਨੀ ਕਿੰਨੀ ਉਮਰ ਬਾਬਾ ਜੀ ਦੀ ਉਹ ਜੀ ਜੀ ਮਤਲਬ ਟੇਕਣ ਗਏ ਸੀਗੇ ਨਹੀਂ ਹਰਮੋਨੀਅਮ ਸਿੱਖਣ ਗਏ ਸੀ ਹਰਮੋਨੀਅਮ ਸਿੱਖਾ ਅੱਗੇ ਵੀ ਜਾਣਦੇ ਆ ਹਾਂ ਜੀ ਕਿੰਨਾ ਚਿਰ ਹੋ ਗਿਆ ਜਾਣਦੇ ਦੋ ਹਫ਼ਤੇ ਹੋਰ ਵੀ ਬੱਚੇ ਜਾਂਦੇ ਸੀਗੇ ਹਾਂ ਜੀ ਉਹ ਸਕੂਲ ਚ ਪੜ੍ਹਦੇ ਸੀ ਤੁਸੀਂ ਹਾਂ ਜੀ ਕਿਨੂੰ ਵੀ ਕਲਾਸ ਚ ਪੜ੍ਹਦੇ ਪੰਜਵੀਂ ਪੰਜਵੀਂ ਚ ਤੇ ਇਹਦੀ ਜੋ ਸ਼ਿਕਾਇਤ ਆਪਣੇ ਮਾ ਮਾਤਾ ਪਿਤਾ ਨੂੰ ਦੱਸਿਆ ਕਿਹਨੂੰ ਦੱਸਿਆ ਹੈਂਗਾ ਆਪਣੇ ਮਾਤਾ ਪਿਤਾ ਨੂੰ ਅੱਛਾ ਤੇ ਫਿਰ ਉੱਥੇ ਲੜਾਈ ਝਗੜਾ ਕਿਵੇਂ ਹੋ ਗਿਆ ਉਹਨਾਂ ਨੇ ਉਹ ਪਹਿਲਾਂ ਜਦੋਂ ਹੋ ਗਏ ਸੀ ਇਹ ਪਿਤਾ ਉਹਨਾਂ ਨੂੰ ਵੀ ਗੁੱਸਾ ਆਇਆ ਸਾਰਿਆਂ ਨੂੰ ਗੁੱਸਾ ਆਇਆ ਵੀ ਸਾਡੀ ਤੇ ਹੱਥ ਲਾਇਆ ਠੀਕ ਹੈ ਤਾਂ ਕਰਕੇ ਲੜਾਈ ਝਗੜਾ ਤਾਂ ਲੜਾਈ ਕਿਵੇਂ ਹੋ ਗਈ ਅਤੀਪੀੜਤ ਪਰਿਵਾਰ ਨੇ ਦੱਸਿਆ ਕਿ ਬੱਚੀ ਉਹਨਾਂ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਪਿਛਲੇ 2 ਹਫ਼ਤਿਆਂ ਤੋਂ ਹਾਰਮੋਨੀਅਮ ਸਿੱਖਣ ਜਾਂਦੀ ਸੀ ਜਿਸ ਦੌਰਾਨ ਸੇਵਾਦਾਰ ਨੇ ਇਹ ਗੰਦੀ ਕਰਤੂਤ ਕੀਤੀ ਹੈ ਤੇ ਇਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬਾਕੀ ਕੀ ਹੋਇਆ ਜੀ ਜਲਾਲਾਬਾਦ ਵਿੱਚ ਕੱਡੀ ਬੇੜੀ ਦੇ ਉੱਪਰ ਕਿਸ ਨੇ ਸ਼ੇਅਰ ਕਰ ਦਿੱਤੀ ਹੈ ਪਿੰਡ ਦੇ ਗ੍ਰੰਥੀ ਸਿੰਘ ਨੇ ਕੀਤੀ ਹੈ। ਹਾਂਜੀ ਉਹ ਨਾ ਆ ਕਰਦੇ ਗ੍ਰਾਈ ਕਰਦੇ ਆ ਕਾ ਵੀ ਬੈਠੇ ਉੱਥੇ ਦੇਖ ਵਗੈਰਾ ਵੰਡਦੇ ਆ ਇੱਥੇ ਮੇਰੀਆਂ ਬੇਟੀ 2 ਹਫ਼ਤੇ ਤੋਂ ਉੱਪਰ ਹੋ ਗਿਆ ਵਾ। ਇਹਨ ਮੂਮੀ ਨੂੰ ਚੱਕਦੇ ਉਥੇ ਬੱਚੇ ਕਾਫੀ ਬੱਚੇ ਸੀਗੇ ਇਹਨੂੰ ਇਕੱਲੇ ਨੂੰ ਅੰਦਰ ਬੁਲਾ ਕੇ ਕਹਿੰਦਾ ਉਰੇ ਆ ਪਹਿਲਾਂ ਕਹਿੰਦਾ ਪੈਸੇ ਲੈਣੇ ਆ ਇਹ ਕਹਿੰਦੀ ਨਹੀਂ ਫਿਰ ਇਹਦੇ ਨਾਲ ਅੰਦਰ ਹਰਕਤ ਕੀਤੀ ਗਲਤ ਜਾ ਕੇ ਹਾਂਜੀ ਫਿਰ ਰੋਂਦੇ ਰੋਂਦੇ ਘਰੇ ਆਏ ਮੈਂ ਕੀ ਗੱਲ ਇਹ ਕਹਿੰਦੀ ਉਥੇ ਬਾਬਾ ਘਬਰਾਏ ਨੂੰ ਕੁਝ ਨਹੀਂ ਇਹਨੂੰ ਬੋਲਿਆ ਗਿਆ ਮੈਨੂੰ ਉਹਨੇ ਸਾਰੀ ਕਹਾਣੀ ਦੱਸੀ ਮੈਂ ਚਲੀ ਗਈ ਇਥੋਂ ਡਾਂਗ ਲੈ ਕੇ ਪਰ ਅਸੀਂ ਵੱਧੂ ਕਾਰਵਾਈ ਜਿੰਨੀ ਹੋ ਸਕੀ ਅਸੀਂ ਕੀਤੀ ਸਾਨੂੰ ਧੀ ਦਾ ਬੜਾ ਦੋਖਾ ਆ ਗਿਆ ਹਾਂ ਤਾਂ ਨਾ ਇਹ ਕਾਮ ਨਹੀਂ ਬੇਟੀ ਦੀ ਉਮਰ ਹੈਗੀ ਹੈ ਜੀ ਮੇਰੀ 11 ਸਾਲ ਪੰਜਵੀਂ ਕਲਾਸ ਵਿੱਚ ਪੜ੍ਹਦੀ ਸਰ ਕਮੀਰ ਗੁਰਦੁਆਰਾਵਾ ਜੀ ਪਿੰਡ ਕਾਰ ਉਹਦੇ ਹਾਂਜੀ ਅੱਛਾ ਹੋਰ ਵੀ ਕੋਈ ਪਰਿਵਾਰ ਉੱਥੇ ਆਏ ਬਾਬੇ ਦੇ ਹੱਥ ਦੇ ਵਿੱਚ ਕੋਈ ਖੜੇ ਆ ਕੇ ਲੋਕ ਹੱਥ ਦੇ ਵਿੱਚ ਕਮੇਟੀ ਵਾਲਿਆਂ ਨੇ ਤਾਂ ਉਹ ਬੰਦੇ ਦੀ ਹੀ ਹਮਾਇਤ ਕੀਤੀ ਪੁਲਿਸ ਪ੍ਰਸ਼ਾਸਨ ਨੇ ਵੀ ਉਹਦੀ ਕੀਤੀ ਸਾਡੇ ਤਾਂ ਪਿੰਡੇ ਹੀ ਸਾਡੇ ਨਾਲ ਖੜਾ ਰਿਹਾ ਵਾ ਹੋਰ ਤਾਂ ਸਾਰੇ ਪੁਲਿਸ ਨੇ ਵੀ ਸਾਡੇ ਜਿਹੜੇ ਮੁੰਡੇ ਕੁੜੀ ਲਈ ਲੜਦੇ ਸੀ ਉਹਨਾਂ ਤੇ लाठी चार्ज ਕੀਤਾ ਬਾਈ ਹੱਟਾ ਵੀ ਵੀਡੀਓ ਵੀ ਬਕਾਇਦਾ ਰਹਿੰਦਾ ਸਾਰੇ ਦੇ ਮਾਰ ਲਾਟੀ ਚਾਰਜ ਜੋ ਕੀਤਾ ਕਹਿੰਦੇ ਸਾਨੂੰ ਬੰਦਾ ਬਾਹਰ ਲਿਜਾਣ ਦੋ ਅਸੀਂ ਆਪੇ ਇਹਨਾਂ ਤੇ ਕਾਰਵਾਈ ਕਰਾਂਗੇ ਜੀ ਅੱਛਾ ਜੀ ਹਾਂਜੀ ਤੁਸੀਂ ਕਹਿੰਦੇ ਸੀ ਕਿ ਬੇਸੀ ਕਾਰਵਾਈ ਹਾਂ ਅਸੀਂ ਕਹਿੰਦੇ ਕੋਈ ਹਾਂਜੀ ਸਾਡੀ ਬੇਟੀ ਨਾਲ ਜਿਹੜਾ ਕੌੜ ਦਲਤ ਹੋਇਆ ਸੀ ਖੁੱਲ ਸਜ਼ਾ ਦੇਵਾਂਗੇ ਇਸ ਮਾਮਲੇ ਤੇ ਡੀਐਸਪੀ ਧਰਮਕੋਟ ਦਾ ਵੀ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਬਡਿਵੀਜ਼ਨ ਦੇ ਧਰਮਕੋਟ ਦੇ ਥਾਣਾ ਧਰਮਕੋਟ ਦੇ ਵਿੱਚ ਪਿੰਡ ਜਲਾਲਾਬਾਦ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਮਸੂਲ ਹੋਈ ਸੀ ਜਿਸ ਵਿੱਚ ਇੱਕ ਛੋਟੀ ਬੱਚੀ ਨਾਲ ਜਿਹੜਾ ਛੇੜਛਾੜ ਦੀ ਘਟਨਾ ਵਾਪਰੀ ਸੀ ਉਸ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਨੇ ਬੜੀ ਤੁਰੰਤ ਕਾਰਵਾਈ ਕਰਦਿਆਂ ਹਾਂ ਇਸ ਵਿੱਚ ਐਫਆਰ ਨੰਬਰ 205/25 ਅੰਡਰ ਸੈਕਸ਼ਨ 74 বিএনএস ਤੇ 8 ਬਾਕਸ ਵਕਤ ਤ ਤ ਪਰਚਾ ਦਰਜ ਕੀਤਾ ਗਿਆ ਜਿਸ ਬੰਦ ਵਿੱਚ ਜਿਹੜਾ ਦੋਸ਼ੀ ਕਰਮਜੀਤ ਸਿੰਘ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਦੇਖਿਆ ਜਾਵੇ ਕਿਸੇ ਪਾਸੇ ਵੀ ਲੜਕੀਆਂ ਸੁਰੱਖਿਤ ਨਹੀਂ ਜਿਨ੍ਹਾਂ ਦੇ ਉੱਤੇ ਅਜਹੀ ਮਾੜੀ ਅੱਖ ਰੱਖੀ ਜਾਂਦੀ ਹੈ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ